ਅੱਜ ਆਪਾਂ ਸਾਰੇ ਮਿਲ ਕੇ ਜਾਣਾ ਸੰਗਤ ਸਾਹਿਬ ਨੂੰ। ਸਾਰੀ ਹਜੂਰੀ ਫੌਜ ਇੱਥੇ ਜੁੜੀ ਹੋਈ ਆ ਮੇਲਾ ਮਨਾਉਣ ਵਾਸਤੇ, ਤਾਂ ਹੀ ਇਹਨੂੰ ਕਹਿੰਦੇ ਆ ਜੋੜ ਮੇਲਾ। ਛਕਾਵਾਂਗੇ ਸਿੰਘਾਂ ਨੂੰ ਡਲੇ ਦਾ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਅੱਜ ਸਾਡੇ ਨਵੇਂ ਵਲੌਗ ਦੇ ਵਿੱਚ। ਜਿੱਦਾਂ ਕਿ ਆਪਾਂ ਕਿਹਾ ਸੀਗਾ, ਹਜੂਰ ਸਾਹਿਬ ਦੇ ਵਿੱਚ ਜੋੜ ਮੇਲੇ ਚੱਲ ਰਹੇ ਆ, ਤਾਂ ਅੱਜ ਹੈਗਾ ਦੂਜਾ। ਅੱਜ ਆਪਾਂ ਸਾਰੇ ਮਿਲ ਕੇ ਜਾਣਾ ਸੰਗਤ ਸਾਹਿਬ ਨੂੰ। ਸਾਰੀ ਹਜੂਰੀ ਫੌਜ ਇੱਥੇ ਜੁੜੀ ਹੋਈ ਆ ਮੇਲਾ ਮਨਾਉਣ ਵਾਸਤੇ, ਤਾਂ ਹੀ ਇਹਨੂੰ ਕਹਿੰਦੇ ਆ ਜੋੜ ਮੇਲਾ। ਤਾਂ ਅਸੀਂ ਹੁਣ ਆ ਕੇ ਇੱਥੇ ਹਲਟ ਕੀਤਾ ਗੋਬਿੰਦ ਬਾਗ ਦੇ ਵਿੱਚ। ਇੱਥੇ ਸਾਰੇ ਲੰਗਰ ਛਕ ਕੇ ਹੁਣ ਤੁਰਨਗੇ ਪੈਦਲ ਹੀ ਸੰਗਤ ਸਾਹਿਬ ਦੇ ਲਈ, ਕਿਉਂਕਿ ਉਹ ਗੁਰਦੁਆਰੇ ਨੇੜੇ ਆ। ਬਾਕੀ ਜਿਹੜੇ ਦੂਰ ਹਨ, ਉਹਨਾਂ ਤੇ ਆਪਾਂ ਗੱਡੀਆਂ ਤੇ ਜਾਂਦੇ ਆ। ਤਾਂ ਬਾਕੀ ਅਸੀਂ ਚੱਲਦੇ ਆ ਜੀ। ਇੱਥੇ ਅਸੀਂ ਲੰਗਰ ਨਹੀਂ ਛਕਿਆ, ਮੈਂ ਹੁਣੇ ਆਇਆ ਸੀਗਾ, ਆਕਾਸ਼ ਦੇ ਫੋਨ 'ਚ ਆਪਾਂ ਵਲੌਗ ਬਣਾ ਰਹੇ ਆ, ਤਾਂ ਕਰਕੇ। ਇਹ ਸਾਡੇ ਉਹ ਜਿਹੜੀ ਤੁਸੀਂ ਵੱਡੀ ਡਰਾਇੰਗ ਦੇਖੀ, ਉਹ ਇਹਨਾਂ ਨੇ ਬਣਾਈ ਆ। ਬਿਲਕੁਲ ਸਪੋਰਟ ਮਤ ਕਰੋ, ਬਹੁਤ ਸਪੋਰਟ ਮਿਲ ਰਹਾ ਬਾਈ ਜੀ, ਕਰਦੇ ਜਾਓ, ਸਪੋਰਟ ਕਰੋ, ਇਦਾਂ ਨਹੀਂ ਕਹਿਣਾ। ਬਾਕੀ ਅਸੀਂ ਲੰਗਰ ਛਕਦੇ ਆ ਤੇ ਤੁਹਾਨੂੰ ਦਿਖਾਉਂਦੇ ਆ, ਅੱਗੇ ਕੰਟੀਨਿਊ ਕਰਦੇ ਆ ਜੀ। ਖਾਲਸਾ ਜੀ ਕੀ ਫਤਿਹ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ, ਇਹ ਸਾਡਾ ਵੀਰ ਹਰਸ਼ ਸਿੰਘ ਤੇ ਚੌਕੀ ਨਿਕਲ ਚੁੱਕੀ ਆ। ਉਧਰ ਤੁਸੀਂ ਵੇਖ ਸਕਦੇ ਹੋ ਨਿਸ਼ਾਨ ਸਾਹਿਬ, ਸ਼ਸਤਰ ਵਿੱਦਿਆ ਦਾ ਉੱਥੇ ਪ੍ਰਦਰਸ਼ਨ ਹੋ ਰਿਹਾ ਜੀ। ਕਿਆ ਬੋਲਾ? ਹੁਣ ਅਸੀਂ ਸਾਰੇ ਚੱਲਦੇ ਆ ਜੀ ਸੰਗਤ ਸਾਹਿਬ ਦੇ ਲਈ। ਇਹ ਤੁਹਾਨੂੰ ਇੱਕ ਬਹੁਤ ਹੀ ਸੋਹਣੀ ਢਾਲ ਦੇ ਦਰਸ਼ਨ ਕਰਾਉਂਦੇ ਆ। ਆਹ ਸਾਡੇ ਵੀਰ ਨੇ ਸਾਰੀ ਕਾਰੀਗਰੀ ਕੀਤੀ ਹੈ ਇੱਥੇ ਤੇ ਤੇ ਦੇਖ ਸਕਦੇ ਹੋ ਕਿੰਨੀ ਸੋਹਣੀ ਆ ਇਹ ਸਾਰੀ। ਜਿਹੜੀ ਤੁਸੀਂ ਇੱਥੇ ਲਾਈਨਿੰਗ ਵੇਖ ਰਹੇ ਹੋ, ਜਿੰਨਾ ਵੀ ਇੱਥੇ ਆਰਟ ਵਰਕ ਕੀਤਾ, ਸਾਰਾ ਆਪਣੇ ਵੀਰ ਨੇ ਕੀਤਾ। ਇਨ ਫਿਊਚਰ ਆਪਾਂ ਹੁਣ ਤਾਂ ਆਪਾਂ ਪੇਂਟਿੰਗ ਦਾ ਕਰਦੇ ਆ ਬਿਜ਼ਨਸ, ਬਟ ਬਾਅਦ ਚ ਆਪਾਂ ਸ਼ਸਤਰਾਂ ਦਾ ਵੀ ਕਰਾਂਗੇ, ਮਹਾਰਾਜ ਜੀ ਕਿਰਪਾ ਕਰਨ। ਤੁਸੀਂ ਬਸ ਸਪੋਰਟ ਕਰਿਓ, ਪੈਸਾ ਖਰਚਾ ਕਰਿਓ ਇਹੋ ਜਿਹੀ ਚੀਜ਼ਾਂ ਤੇ। ਆ ਬੈਠੇ ਉੱਪਰ ਸਾਡੇ ਨਗਾਰਚੀ ਸਿੰਘ, ਪਿੱਛੇ ਆਪਣਾ ਦਿਲਰਾਜ ਸਿੰਘ, ਉਸ ਤੋਂ ਪਿੱਛੇ ਸ਼ਾਇਦ ਨਿਹਾਲ ਸਿੰਘ ਹੋਣੇ ਆ। ਬਾਕੀ ਚੌਕੀ ਨਿਕਲ ਚੁੱਕੀ ਆ ਜੀ। ਅਸੀਂ ਲੰਗਰ ਛਕਿਆ ਨਹੀਂ, ਹੁਣ ਦੇਖਦੇ ਆ ਕੀ ਕਰਨਾ। ਅਕਾਲ। ਸਾਰੀ ਸੰਗਤ ਬਹਿ ਕੇ ਛਕ ਰਹੀ ਆ ਜੀ ਪੁਲਾਵ ਲੰਗਰ, ਤੇ ਅਸੀਂ ਸਾਰੇ ਚੱਲਦੇ ਪਏ ਆ। ਹੁਣ ਸਾਨੂੰ ਵੀ ਲੰਗਰ ਛਕਣਾ ਸੀ, ਹੁਣ ਟਾਈਮ ਨਹੀਂ ਹੈਗਾ, ਬਟ ਅਸੀਂ ਚੱਲਦੇ ਆ, ਹੁਣ ਉੱਥੇ ਜਾ ਕੇ ਛਕ ਲਵਾਂਗੇ। ਸਾਰੀ ਹਜੂਰੀ ਫੌਜ ਤਿਆਰ ਬਰ ਤਿਆਰ ਹੋ ਕੇ ਚਾਲੇ ਪਾ ਚੁੱਕੀ ਆ ਜੀ ਸੰਗਤ ਸਾਹਿਬ ਦੇ ਲਈ। ਅਸੀਂ ਤੁਹਾਨੂੰ ਰਾਹ ਦੇ ਵਿੱਚ ਅਪਡੇਟ ਦਿਖਾਵਾਂਗੇ, ਮਤਲਬ ਅਪਡੇਟ ਕਰਾਂਗੇ, ਉਸ ਤੋਂ ਬਾਅਦ ਸਿੱਧਾ ਉੱਥੇ ਜਾ ਕੇ ਮਿਲਾਂਗੇ। ਇਹ ਆਪਣਾ ਗੋਬਿੰਦ ਬਾਗ, ਤੁਹਾਨੂੰ ਪਤਾ ਹੀ ਆ ਗੋਬਿੰਦ ਬਾਗ ਕੀ ਦਿਖਾਣਾ, ਰੋਜ਼ ਹੀ ਦੇਖਦੇ ਹੋ ਤੁਸੀਂ। ਅਸੀਂ ਆ ਗਏ ਜੀ ਅਭੀ ਦੇ ਦੁਕਾਨ ਤੇ, ਆਪਣਾ ਛੋਟਾ ਵੀਰ ਜੱਪੀ ਖੜਾ ਹੈ ਤੇ ਜੈਸ ਤੇ।
ਜੀਤ ਹੈ, ਜੀਤ ਹੈ, ਜੀਤ ਹੈ। ਜੀਤ ਹੈ।
ਬਸ ਜੀ, ਅਸੀਂ ਆ ਗਏ ਆ ਹੁਣ ਇਹ ਰੋਡ ਤੋਂ। ਤੁਸੀਂ ਵੇਖ ਸਕਦੇ ਹੋ, ਨਿਸ਼ਾਨ ਸਾਹਿਬ ਤੁਹਾਨੂੰ ਦਿਸ ਰਿਹਾ ਹੋਣਾ। ਇਹੀ ਖਾਸੀਅਤ ਹੁੰਦੀ ਹੈ ਨਿਸ਼ਾਨ ਸਾਹਿਬਾਂ ਦੀ, ਦੂਰੋਂ ਤੋਂ ਨਜ਼ਰ ਆ ਜਾਂਦਾ ਕਿ ਖਾਲਸੇ ਦਾ ਉੱਥੇ ਰਾਜ ਹੈ। ਬਸ ਅਸੀਂ ਪਹੁੰਚਣ ਲੱਗੇ ਆ ਜੀ ਹੁਣ ਅੰਦਰ ਨੂੰ। ਹੈਗਾ ਜੀ ਸੰਗਤ ਸਾਹਿਬ ਦਾ ਪਿੰਡ, ਤੁਸੀਂ ਦੇਖ ਸਕਦੇ ਹੋ। ਸਾਲ 'ਚ ਇੱਕ ਵਾਰੀ ਸਾਰੀ ਹਜ਼ੂਰੀ ਫੌਜ ਇੱਥੇ ਆਉਂਦੀ ਆ। ਸਾਰੇ ਗਾਂਵ ਵਾਲਿਆਂ ਨੂੰ ਵੀ ਪਤਾ ਕਿ ਖਾਲਸਾ ਪੰਥ ਆ ਰਿਹਾ। ਸਾਰੇ ਇਦਾਂ ਵੇਖਦੇ ਆ ਜਿੱਦਾਂ ਕੋਈ ਅਲੌਕਿਕ ਚੀਜ਼ ਵੇਖ ਰਹੇ ਆ। ਸਾਰੀ ਫੌਜ ਆ ਰਹੀ ਆ ਪਿੱਛੋਂ। ਜਿੱਦਾਂ ਕਿ ਤੁਸੀਂ ਵੇਖ ਸਕਦੇ ਹੋ ਜੀ, ਸਾਰੀ ਫੌਜ ਸੰਗਤ ਸਾਹਿਬ ਪਹੁੰਚ ਚੁੱਕੀ ਹੈ। ਅਸੀਂ ਚੱਲਦੇ ਹਾਂ ਅੰਦਰ, ਤੁਹਾਨੂੰ ਵਧੀਆ ਦਰਸ਼ਨ ਕਰਾਵਾਂਗੇ। ਜੇ ਮੈਂ ਵੀਡੀਓ ਨਹੀਂ ਬਣਾ ਰਿਹਾ ਹੁੰਦਾ ਤਾਂ ਮੈਂ ਨਿਸ਼ਾਨ ਸਾਹਿਬ ਦੇ ਨਾਲ ਹੀ ਹੁੰਦਾ, ਬਟ ਹੁਣ ਵੀਡੀਓ ਦੇ ਲਈ, ਸੰਗਤਾਂ ਦੇ ਲਈ ਸਾਨੂੰ ਅੱਗੇ ਰਹਿਣਾ ਪੈਣਾ। ਇੱਥੇ ਲੰਗਰ ਰੱਖਿਆ ਜੀ ਤੇ ਗੁਰਦੁਆਰਾ ਸੰਗਤ ਸਾਹਿਬ।
ਜਿੱਦਾਂ ਕਿ ਤੁਸੀਂ ਵੇਖ ਸਕਦੇ ਹੋ ਜੀ, ਸਾਰੀ ਹਜ਼ੂਰੀ ਸੰਗਤ ਸੰਗਤ ਸਾਹਿਬ ਪਹੁੰਚ ਚੁੱਕੀ ਹੈ। ਅਸੀਂ ਤੁਹਾਨੂੰ ਉੱਪਰ ਜਾ ਕੇ ਦਰਸ਼ਨ ਕਰਾਉਂਦੇ ਆ ਜੀ।
ਜਪ ਪੁੰਨਿਆ ਪੁੰਨਿਆ।
ए मन्नू, इनने कहा है उसको बकरा दिखाते, तेरे कहीं को छोड़ के आया।
ਇੱਥੇ ਚਟੰਗਾ ਛੜਕਾ ਕੇ, ਨਾਲੇ ਚਟੰਗੇ ਨੂੰ ਚਟੰਗਾ ਤਾਂ ਕਹਿੰਦੇ ਆ। ਵਾਹਿਗੁਰੂ ਜੀ ਕੀ ਫਤਿਹ। ਚਟੰਗੇ ਨੂੰ ਚਟੰਗਾ ਤਾਂ ਕਹਿੰਦੇ ਆ ਕਿਉਂਕਿ ਉਹਨੂੰ ਚਾਰ ਟੰਗੇ ਹੁੰਦੇ ਆ। ਚਾਰ ਟਾਂਗ ਮਤਲਬ ਚਟੰਗਾ, ਔਰ ਕੋਈ ਜ਼ਿਆਦਾ ਵੱਡੀ ਸਾਇੰਸ ਨਹੀਂ ਹੈਗੀ ਇਹਦੇ ਵਿੱਚ। ਹਾਂ ਬਈ, ਵਹੀ ਹੈ, ਹੋਰ ਕਿਆ। ਹਾਂ, ਅਸੀਂ ਆ ਗਏ ਜੀ ਇੱਥੇ ਗੁਰਦੁਆਰਾ ਸਾਹਿਬ ਦੇ ਪਿੱਛੇ। ਹੁਣ ਅਸੀਂ ਜਿੱਥੇ ਵੀ ਜਾਂਦੇ ਆ, ਜੋ ਵੀ ਗੁਰਦੁਆਰੇ ਦੀ ਆਪਾਂ ਚੌਕੀ ਕਰਦੇ ਆ, ਆਪਾਂ ਨਾਲ ਵਿਚਰ ਕੇ ਆਉਂਦੇ ਆ ਆਸ-ਪਾਸ ਜਾ ਕੇ, ਹਨਾ।
अरबी इधर सुकून मिल रहा है पैरों को।
ਅੱਛਾ, ਪੈਰਾਂ ਨੂੰ ਸਕੂਨ ਮਿਲ ਰਿਹਾ ਜੀ ਇੱਥੇ। ਥੋੜਾ ਜਿਹਾ ਗੀਲਾ ਗੀਲਾ ਹੈ, ਗੀਲੀ ਗੀਲੀ ਮਿੱਟੀ ਹੈ ਇੱਥੇ।
गीली मिट्टी है।
ਕਿੱਦਾਂ ਸਾਡੇ ਪੈਰ ਥੋੜੇ ਜਿਹੇ ਨਾਜ਼ੁਕ ਆਣਾ ਤੋਂ ਧੁੱਪ ਕਰਕੇ ਫਿਰ ਥੋੜੇ ਜਿਹੇ ਚੁਟਕੇ ਲੱਗ ਜਾਂਦੇ ਆ। ਅਸੀਂ ਨਾਜ਼ੁਕ ਬੰਦੇ, ਅਸੀਂ ਮਾਸੂਮ ਲੋਕ। ਕਿਆ ਬੋਲਤਾ ਬੱਲੂ?
अपन मासूम हो गए तो मेरा उंगली आ गई शायद से।
ਆ ਜਾਓ, ਆ ਜਾਓ ਖਾਲਸਾ ਜੀ।
अरे तू बॉटल देख के तो
ਕਿਆ?
क्या हुआ?
ਆ ਜਾਓ ਜੀ ਖਾਲਸਾ ਜੀ। ਰੇ
अरे भाई, इसको सपोर्ट नहीं है ये। ये नीचे पकड़, डंडी को पकड़, देख।
ਹੂੰ, ਆ ਜਾ ਆ ਜਾ, ਦਿਆ ਨਾ ਸਪੋਰਟ।
कहाँ दिया?
ਪਕੜਾ ਨਾ ਲੱਕੜੀ ਉੱਪਰ।
ये ग्रंथि का याद है क्या?
हाँ, तू तो ग्रंथी है भाई।
हाँ, दूसरा वाला है।
अच्छा, आ जाओ। आकाश सिंह ध्यान नाल कैसा हमारे पास ज्यादा आकाश नहीं है। ਜੀ ਗੁਰਦੁਆਰਾ ਸਾਹਿਬ ਅਸੀਂ ਆਏ ਆ, ਇੱਥੇ ਏਦਾਂ ਹੀ ਆਪਣੇ ਨਜ਼ਾਰੇ ਲੈ ਰਹੇ ਆ, ਗੁਲੇਲ ਲੈ ਕੇ। ਉੱਦਾਂ ਆਪਾਂ ਸ਼ਿਕਾਰ ਤਾਂ ਕਰਨਾ ਨਹੀਂ ਕਿਸੇ ਪਸ਼ੂ ਪੰਛੀ ਦਾ, ਬਸ ਉੱਦਾਂ ਹੀ ਆਪਾਂ ਗੁਲੇਲ ਲੈ ਕੇ ਆ ਗਏ ਆ। ਫਲ ਫੁੱਲ ਖਾਣ ਨੂੰ ਜੇ ਮਿਲ ਗਏ ਸਾਨੂੰ ਕੁਝ। ਬਾਕੀ ਇਹ ਹੈਗਾ ਜੀ ਜਾਮੂਨ ਦਾ ਝਾੜ ਸ਼ਾਇਦ ਉਹ। ਨਹੀਂ ਨਹੀਂ, ਬ్రో ਬ్రో ਬ్రో, ਕਿਆ ਹੁਆ ਭਾਈ ਬਹਿਨ, ਸੌਰੀ, ਕਿਆ ਹੁਆ? ਅਸੀਂ ਚੱਲਦੇ ਪਏ ਆ ਜੀ ਹੁਣ ਵਾਪਸ, ਤੇ ਉੱਥੇ ਜਾ ਕੇ ਹੁਣ ਵਿਸ਼ਰਾਮ ਕਰਦੇ ਆ, ਪਾਠ ਪੂਠ ਕਰਦੇ ਆ, ਪਾਠ ਪੂਜਾ, ਫਿਰ ਬਾਅਦ ਚ ਲੰਗਰ ਛਕਾਂਗੇ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਉੱਥੇ ਚੱਲ ਕੇ। ਚਲੋ ਜੀ।
अच्छा, और लिगामेंट प्रॉब्लम्स।
ਗੁਲੇਰ ਦੇ।
ਤੋ
लाओ रे भाई, फिर पका है।
ਅਸੀਂ ਜਾਣ ਲੱਗੇ ਅੱਜ ਹੁਣ ਵਾਪਸ ਗੁਰਦੁਆਰਾ ਸਾਹਿਬ ਦੇ ਵਿੱਚ। ਬਾਬਾ ਜੀ ਨੇ ਆਰਾਮ ਕਰ ਲਿਆ ਤੇ ਇਸ ਤੋਂ ਬਾਅਦ ਹੁਣ ਨਿਸ਼ਾਨ ਸਾਹਿਬ ਲੈ ਕੇ ਅਸੀਂ ਹਜ਼ੂਰ ਸਾਹਿਬ ਦੇ ਲਈ ਰਵਾਨਾ ਹੋ ਗਏ। ਯਹਾਂ ਸੇ ਚਲੋ। ਲੰਗਰ ਬਣ ਚੁੱਕਿਆ ਜੀ, ਅਰਦਾਸ ਹੋ ਚੁੱਕੀ ਆ, ਹੁਣ ਲੰਗਰ ਛਕਾਵਾਂਗੇ ਸਿੰਘਾਂ ਨੂੰ ਡਲੇ ਦਾ। ਇੱਥੇ ਪੋਠਾ ਹੋਣਾ।
इधर इधर रख थाली, ये दान भाई थाली इधर रख, यहाँ रख, यहाँ रख।
ਸਤਿ ਸ੍ਰੀ ਅਕਾਲ। ਆ ਬਾਲਟੀਆਂ ਰੱਖਿਆ ਜੀ, ਇਹਦੇ ਵਿੱਚ ਡਲੇ ਪਾ ਕੇ ਤਰ੍ਹਾਂ ਵੱਖਰਾ ਡਲੇ ਵੱਖਰੇ ਕਰ ਦਿਆਂਗੇ। ਇਹਦੇ ਨਾਲ ਡਲੇ ਡਲੇ ਕੱਢ ਲਿਆਂਗੇ ਤੇ ਦੂਜੇ ਗੜਵੇ ਨਾਲ ਤਰ੍ਹਾਂ ਤਰ੍ਹਾਂ ਵੱਖਰਾ। ਇੱਕ ਬੰਦਾ ਡਲੇ ਵਰਤਾਊਗਾ, ਦੂਜਾ ਉਹਦੇ ਨਾਲ ਤਰੀ ਵਰਤਾਊਗਾ।
अरे बंद कर रही हो फिर।
ਸਾਡਾ ਛੋਟਾ ਵੀਰ ਆਇਆ, ਬੋਲੋ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ।
ਅੱਜ ਇਹ ਰੈਪ ਕਰ ਰਿਹਾ ਕਿਆ? ਅਸੀਂ ਸਾਰੀ ਫੌਜ ਹੁਣ ਚਾਲੇ ਪਾ ਰਿਹਾ ਜੀ, ਚੌਕੀ ਦਾ ਚੱਲ ਗਈ। ਅਸੀਂ ਡਲੇ ਖਾਣ ਨੂੰ ਬਹਿ ਗਏ ਤੇ ਡਲੇ ਦੇ ਪਿੱਛੇ ਸਾਡੀ ਅਸੀਂ ਮਤਲਬ ਲੇਟ ਹੋ ਗਏ ਥੋੜਾ ਜਿਹਾ। ਤੇ ਅਸੀਂ ਆ ਲਿਆ ਡੁੱਡ ਲਿਆ ਡੁੱਡ।
ਚਮਕਾਰੇ ਪੈਂਦੇ ਚੱਕਰਾਂ ਦੇ,
ਇਹ ਵਾਟਰ ਦੂ ਬਗਾਲ।
ਚਮਕਾਰੇ ਪੈਂਦੇ ਚੱਕਰਾਂ ਦੇ।
ਇਹ ਹੈਗਾ ਜੀ ਇਹਦਾ ਦਾ ਪਿੰਡ। ਅਸੀਂ ਉਹ ਰਸਤੇ ਤੋਂ ਆਏ ਸੀਗੇ, ਅਸੀਂ ਇਹ ਸ਼ਾਰਟਕਟ ਲੈ ਰਹੇ ਆ ਛੇਤੀ ਪਹੁੰਚਣ ਵਾਸਤੇ। ਉਧਰ ਜਾ ਕੇ ਬਣਾਉਂਦੇ ਅੱਗੇ ਦਾ ਵਲੌਗ। ਇਹ ਪਤਾ ਨਹੀਂ ਕਿਹੜੀ ਚੀਜ਼ ਆ, ਇਹ ਪੇਪਰ ਦਾ ਗੋਲਾ ਆ। ਅਸੀਂ ਆ ਗਏ ਜੀ ਇੱਥੇ ਸਾਡੀ ਟਕਸਾਲ ਦੇ ਵਿੱਚ। ਹੁਣ ਚੌਕੀ ਤਾਂ ਨਿਕਲੀ, ਅਸੀਂ ਥੋੜੇ ਜਿਹਾ ਲੇਟ ਹੋ ਗਏ, ਸ਼ਾਰਟਕਟ ਮਾਰਿਆ ਸੀ, ਲੌਂਗ ਕੱਟ ਹੋ ਗਿਆ ਉਹ। ਇੱਥੇ ਸਾਰੀ ਫੌਜ ਬੈਠੀ ਆ ਤੇ ਸਾਰੇ ਲੰਗਰ ਛਕਦੇ ਪਏ ਆ। ਕਾਫੀ ਸੰਗਤ ਨੇ ਲੰਗਰ ਛਕ ਵੀ ਲਿਆ ਤੇ ਸਾਰੇ ਚੱਲਦੇ ਪਏ ਆ ਜੀ। ਅਸੀਂ ਫਟਾਫਟ ਜੂਸ ਛਕ ਕੇ ਹੁਣ ਬਾਈ ਜੀ ਸਾਰੀ ਫੌਜ ਆ ਚੁੱਕੀ ਆ ਅਬਦੁਲ ਨਗਰ ਦੇ ਵਿੱਚ। ਇੱਧਰੋਂ ਆਪਾਂ ਲੈਫਟ ਲਵਾਂਗੇ ਤੇ ਅੱਗੇ ਜਾ ਕੇ ਇੱਕ ਲੈਫਟ ਲੈਣਾ, ਫਿਰ ਆਪਾਂ ਗੋਇੰਦਬਾਗ ਆ ਜਾਵਾਂਗੇ ਤੇ ਉਸ ਤੋਂ ਬਾਅਦ ਚੌਕੀ ਤਾਂ ਰਹਿਰਾਸ ਸਾਹਿਬ ਕਰਕੇ ਜਾਊਗੀ ਹਜੂਰ ਸਾਹਿਬ। ਅਸੀਂ ਸਾਰੇ ਤਾਂ ਸ਼ਾਇਦ ਚੱਲ ਜਾਣਾ ਘਰ ਨੂੰ, ਥੱਕੇ ਆ। ਤਾਂ ਮੈਂ ਇੱਕ ਆਪਣਾ ਜਿਹੜਾ ਉਹ ਚੱਲ ਰਿਹਾ, ਜਿਹੜੀ ਸੀਰੀਜ਼ ਚੱਲ ਰਹੀ ਆਪਣੀ ਸੱਚਖੰਡ ਦਰਸ਼ਨ ਦੀ, ਉਹਦੀ ਇੱਕ ਵੀਡੀਓ ਪਾਉਣੀ ਆ ਹੀਰਾ ਘਾਟ ਸਾਹਿਬ ਦੀ, ਤਾਂ ਉਹਦੇ ਲਈ ਮੈਨੂੰ ਛੇਤੀ ਜਾ ਕੇ ਕੰਮ ਕਰਨਾ ਪੈਣਾ। ਇਹ ਸ਼ੂਟ ਵੀ ਕਰਨਾ ਵਾ, ਨਾਲ ਐਡਿਟ ਵੀ ਕਰਨਾ ਵਾ, ਪੋਸਟ ਵੀ ਕਰਨਾ ਵਾ, ਸਾਰਾ ਮੈਨੇਜ ਕਰਨਾ ਪੈਂਦਾ। ਤਾਂ ਕੁਛ ਨਾ ਕੁਛ ਛੱਡਣਾ ਜ਼ਰੂਰੀ ਆ। ਜੇ ਆਪਾਂ ਕਹਿਣਗੇ ਮੈਨੂੰ ਸਾਰੀਆਂ ਚੀਜ਼ਾਂ ਕਰਨੀਆਂ ਤਾਂ ਮੈਂ ਛੱਡਣਾ ਕੁਛ ਨਹੀਂ, ਤਾਂ ਫਿਰ ਕੱਖ ਨਹੀਂ ਹੋ ਸਕਦਾ। ਤਾਂ ਕਰਕੇ ਅਸੀਂ ਇੱਧਰ ਹੁਣ ਲੈਫਟ ਲਵਾਂਗੇ ਤੇ ਉੱਥੇ ਜਾ ਕੇ ਫਾਈਨਲ ਫਤਿਹ ਬੁਲਾ ਕੇ ਆਪਾਂ ਵਲੌਗ ਵੀ ਖਤਮ ਕਰਾਂਗੇ ਜੀ। ਤਾਂ ਥੋੜ੍ਹੀ ਦੇਰ ਹੋਰ ਬਣੇ ਰਹੋ।
ਆਪਾਂ ਵਲੌਗ ਤੋਂ ਖਤਮ ਕਰਨਾ ਜੀ। ਆਪਾਂ ਗੋਬਿੰਦ ਬਾਗ ਚ। ਅੱਛਾ ਜੀ। ਇੱਥੇ ਆ ਗਿਆ ਜੀ ਸਾਰੀ ਫੌਜ ਗੁਰਦੁਆਰਾ ਗੋਬਿੰਦ ਬਾਗ ਸਾਹਿਬ ਦੇ ਵਿੱਚ। ਅਸੀਂ ਚੱਲਦੇ ਹਾਂ ਅੰਦਰ ਨੂੰ। ਇੱਥੇ ਹੁਣ ਰਹਿਰਾਸ ਸਾਹਿਬ ਹੋਊਗੀ, ਰਹਿਰਾਸ ਸਾਹਿਬ। ਅਕਾਲ। ਪਾਣੀ ਪੀਓ, ਪਾਣੀ ਠੰਡਾ ਠੰਡਾ। ਅਸੀਂ ਫਾਈਨਲੀ ਇੱਥੇ ਆ ਚੁੱਕੇ ਆ ਜੀ। ਹੁਣ ਇਸ ਤੋਂ ਬਾਅਦ ਸਾਰੀ ਸੰਗਤ ਮਿਲ ਕੇ ਹਜੂਰ ਸਾਹਿਬ ਜਾਊਗੀ। ਉਸ ਤੋਂ ਬਾਅਦ ਮਹਿਲਾ ਖਤਮ ਹੋਣਾ, ਮਤਲਬ ਨਗਰ ਕੀਰਤਨ, ਜੋੜ ਮੇਲਾ ਜੋ ਵੀ ਆ। ਅਸੀਂ ਚੱਲਦੇ ਹੁਣ ਆਪਣੇ ਘਰ ਨੂੰ ਘਰ ਨੂੰ ਅਸੀਂ ਥੱਕ ਗਏ ਆ ਕਾਫੀ ਬਹੁਤ। ਅਸੀਂ ਜੰਗਲਾਂ ਜੁੰਗਲਾਂ 'ਚ ਘੁੰਮ ਕੇ ਆ ਗਏ ਤਾਂ ਜ਼ਿਆਦਾ ਥੱਕ ਗਏ। ਤਾਂ ਤੁਹਾਨੂੰ ਮਿਲਦੇ ਆ ਅਗਲੇ ਵਲੌਗ ਦੇ ਵਿੱਚ ਅਗਲੇ ਜੋੜ ਮੇਲੇ ਦੇ ਨਾਲ। ਕਵੇ ਬਈ ਤਾਰੀਖ ਹੋਰ ਕੁੰਦਾ ਹੈ?
ਬਾਰਾਂ ਤਾਰੀਖ।
ਬਾਰਾਂ ਤਾਰੀਖ ਬਸਮਤ ਨਗਰ ਦਮਦਮਾ ਸਾਹਿਬ ਵਾਲੀ ਚੌਕੀ 'ਚ ਆਪਾਂ ਤੁਹਾਨੂੰ ਮਿਲਦੇ ਆ। ਜੇ ਵੀਡੀਓ ਤੁਸੀਂ ਹੁਣ ਤੱਕ ਦੇਖੀ ਹੈ, ਮਤਲਬ ਹੁਣ ਪਸੰਦ ਹੀ ਆ ਗਈ ਤਾਂ ਲਾਈਕ ਕਰ ਦਿਓ। ਕਿਆ ਪਸੰਦ ਨਹੀਂ ਆਇਆ ਉਹ ਕਮੈਂਟ ਕਰ ਦਿਓ। ਤੁਹਾਨੂੰ ਮਿਲਦੇ ਆ ਅਗਲੇ ਵੀਡੀਓ ਦੇ ਵਿੱਚ।
ਅਗਾ ਬਤਾਓ ਸਭ ਲਾਈਕ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜਾਵੇ ਨਾਲ ਹੋ ਜਾਵੇ ਫਤਿਹ ਪਾਵੇ, ਗੁਰੂ ਦੇ ਪਾਕ ਨੂੰ ਭਾਵੇ।
ਸਤਿ ਸ੍ਰੀ ਅਕਾਲ।